ਤੁਸੀਂ ਦੇਖੋ ਵੀ ਜੇ ਅਸੀਂ ਇਤਿਹਾਸ ਫਰੋਲੀਏ ਨਾ, ਤਾਂ ਇਹ ਪਤਾ ਲੱਗਦਾ ਵੀ ਜਦੋਂ ਖੇਤੀ ਅਸਲ 'ਚ ਸ਼ੁਰੂ ਹੋਈ ਹੈ ਨਾ ਦੁਨੀਆ ਦੇ ਵਿੱਚ, ਤੇ ਉਹਦੀ ਖੋਜ ਹੀ ਔਰਤਾਂ ਨੇ ਕੀਤੀ ਆ। ਪਰ 2005 ਦੀ ਰੰਜਨਾ ਪਾੜੀ ਦੀ ਰਿਪੋਰਟ ਇਹ ਕਹਿੰਦੀ ਆ ਕਿ ਬਠਿੰਡਾ ਜ਼ਿਲ੍ਹੇ ਦੇ ਵਿੱਚ 23 ਕਿਸਾਨ ਔਰਤਾਂ ਨੇ ਖੁਦਕੁਸ਼ੀ ਕੀਤੀ ਆ ਕਰਜ਼ੇ ਦੇ ਕਰਕੇ, ਕਿਉਂਕਿ ਉਹਨਾਂ ਪਰਿਵਾਰਾਂ ਸਿਰ ਕਰਜ਼ਾ ਹੀ ਇੰਨਾ ਚੜ੍ਹਿਆ ਕਿ ਉਹ ਲਾਹ ਨਹੀਂ ਸਕਦੇ ਡੰਗਰ ਵੱਛਾ ਵੇਚ ਕੇ ਵੀ, ਹੈ ਨਾ। ਸੰਗਰੂਰ ਜ਼ਿਲ੍ਹੇ ਦੇ ਵਿੱਚ 33 ਕਿਸਾਨ ਔਰਤਾਂ ਨੇ ਖੁਦਕੁਸ਼ੀ ਕੀਤੀ ਤੇ ਤਾਜ਼ਾ ਅੰਕੜੇ ਕਹਿੰਦੇ ਆ ਕਿ ਹਰ 100 ਕਿਸਾਨ ਔਰਤ ਮਗਰ 8 ਕਿਸਾਨ ਔਰਤਾਂ ਖੁਦਕੁਸ਼ੀ ਕਰ ਰਹੀਆਂ। ਪਰ ਇਹ ਅੰਕੜਾ ਕਿਸੇ ਅਖਬਾਰ ਦੀ ਸੁਰਖੀ ਨਹੀਂ ਬਣਿਆ, ਕਿਉਂਕਿ ਔਰਤਾਂ ਨੂੰ ਕਿਸਾਨਾਂ ਦੀ ਕੈਟਾਗਰੀ 'ਚ ਨਹੀਂ ਰੱਖਿਆ ਜਾਂਦਾ ਹੈਗਾ।
ਭੈਣ ਜੀ, ਅੱਜ ਤੁਸੀਂ ਜਿਹੜੀ ਇਹ ਹਜ਼ਾਰਾਂ ਭੈਣਾਂ ਦਾ ਇਕੱਠ ਕਰਕੇ ਕਨਵੈਨਸ਼ਨ ਕੀਤੀ ਹੈ, ਇਹ ਕੀ ਸੋਚ ਕੇ ਕੀਤੀ, ਇਹਦਾ ਮਕਸਦ ਕੀ ਸੀ?
ਮੈਂ ਹਰਦੀਪ ਕੌਰ ਕੋਟਲਾ, ਔਰਤ ਵਿੰਗ ਕਿਰਤੀ ਕਿਸਾਨ ਯੂਨੀਅਨ। ਅੱਜ ਅਸੀਂ ਔਰਤ ਵਿੰਗ ਕਿਰਤੀ ਕਿਸਾਨ ਯੂਨੀਅਨ ਦੇ ਵੱਲੋਂ ਇੱਥੇ ਔਰਤਾਂ ਦੀ ਜਿਹੜੀ ਵਿਸ਼ਾਲ ਉਹ ਕਨਵੈਨਸ਼ਨ ਰੱਖੀ, ਜਿਹਦਾ ਖਾਸ ਮੁੱਦਾ ਸੀਗਾ ਕਿ ਕਿਸਾਨ ਲਹਿਰ ਤੇ ਜਮਹੂਰੀ ਲਹਿਰ ਦੇ ਵਿੱਚ ਔਰਤਾਂ ਦੀ ਕੀ ਭੂਮਿਕਾ, ਕਿਉਂਕਿ ਔਰਤਾਂ ਸਮਾਜ ਦਾ ਅੱਧ ਨੇ ਤੇ ਇਹ ਅੱਧ ਆ ਜਿਹੜਾ ਉਹ ਚੇਤਨ ਹੋਏ ਬਿਨਾਂ ਜਿਹੜਾ ਬਾਹਰ ਹੀ ਰਹਿ ਰਿਹਾ ਹੈ। ਤੇ ਇਸ ਹਿੱਸੇ ਨੂੰ ਅਸੀਂ ਚੇਤਨ ਕਿਉਂ ਕਰਨਾ? ਕਿਉਂਕਿ ਪੰਜਾਬ ਆ ਜਿਹੜਾ ਉਹ ਇੱਕ ਬਹੁਤ ਵੱਡੇ ਗਹਿਰੇ ਸੰਕਟ ਦੇ ਵਿੱਚ ਜਾ ਰਿਹਾ ਔਰ ਖਾਸ ਕਰਕੇ ਪੰਜਾਬ ਖੇਤੀ ਸੂਬਾ ਹੋਣ ਕਰਕੇ ਔਰ ਜਿਹੜਾ ਇੱਥੋਂ ਦਾ ਸਾਮਰਾਜੀ ਖੇਤੀ ਮਾਡਲ ਆ, ਉਸੇ ਨੇ ਹੀ ਸਾਰੇ ਪੰਜਾਬ ਨੂੰ ਜਿਹੜਾ ਇੱਕ ਸੰਕਟ ਦੇ ਵਿੱਚ ਲਿਆਂਦਾ ਹੋਇਆ। ਔਰ ਅੱਜ ਉਸੇ ਸੰਕਟ ਤੇ ਅਸੀਂ ਗੱਲ ਕਰ ਰਹੇ ਹਾਂ ਜਿਹੜਾ ਕਿ ਔਰਤਾਂ ਦੇ ਨਾਲ ਜੁੜਿਆ ਹੋਇਆ ਵਾ, ਤੇ ਉਸ ਮਸਲਿਆਂ ਨੂੰ ਲੈ ਕੇ ਅਸੀਂ ਜਿਹੜੀ ਕਨਵੈਨਸ਼ਨ ਇਹ ਕੀਤੀ ਸੀਗੀ, ਜਿਹਦੇ ਚ ਮੁੱਖ ਸੀਗਾ ਕਿ ਜਿਹੜਾ ਪੰਜਾਬ ਦਾ ਖੇਤੀ ਮਾਡਲ ਆ, ਸਾਮਰਾਜੀ ਖੇਤੀ ਮਾਡਲ ਆ, ਇਹਨੂੰ ਬਦਲ ਕੇ ਕੁਦਰਤ ਪੱਖੀ ਤੇ ਹੰਢਣਸਾਰ ਖੇਤੀ ਮਾਡਲ ਆ ਜਿਹੜਾ ਉਹ ਬਣਾਇਆ ਜਾਣਾ ਚਾਹੀਦਾ। ਦੂਜੀ ਗੱਲ ਕਿ ਜਿਹੜਾ ਭਾਰਤ ਦਾ ਵਪਾਰ ਆ ਉਹ ਪਾਕਿਸਤਾਨ ਦੇ ਨਾਲ ਵਾਹਗਾ ਤੇ ਹੁਸੈਨੀਵਾਲਾ ਬਾਰਡਰ ਦੇ ਰਾਹੀਂ ਕੀਤਾ ਜਾਣਾ ਚਾਹੀਦਾ। ਹਰੇਕ ਖੇਤ ਤੱਕ ਜਿਹੜਾ ਨਹਿਰੀ ਪਾਣੀ ਆ ਉਹ ਪਹੁੰਚਦਾ ਹੋਣਾ ਚਾਹੀਦਾ ਤੇ ਹਰ ਘਰ ਤੱਕ ਪੀਣ ਵਾਲਾ ਭਾਖੜਾ ਦਾ ਜਿਹੜਾ ਨੀਲੀ ਭਾਅ ਵਾਲਾ ਪਾਣੀ ਆ ਉਹ ਪਹੁੰਚਦਾ ਹੋਣਾ ਚਾਹੀਦਾ। ਤੇ ਜਿਹੜੇ ਕਿਸਾਨੀ ਕਰਜ਼ੇ ਨੇ ਜਾਂ ਮਜ਼ਦੂਰਾਂ ਦੇ ਕਰਜ਼ੇ ਆ, ਇਹਨਾਂ ਦੇ ਉੱਪਰ ਲੀਕ ਵੱਜਣੀ ਚਾਹੀਦੀ ਆ। ਹੁਣ ਇਹ ਸਾਰੇ ਦੇ ਸਾਰੇ ਜੁੜੇ ਹੋਏ ਇਸ ਮਾਡਲ ਦੇ ਨਾਲ ਆ। ਜਿਵੇਂ ਹੁੰਦਾ ਕੀ ਹੈ ਕਿ ਕਈ ਵਾਰੀ ਆਪਣਾ ਸਿਰ ਪੀੜ ਹੁੰਦਾ ਨਾ, ਆਪਾਂ ਘਰ 'ਚ ਜੇ ਤਾਂ ਗੋਲੀ ਪਈ, ਅਸੀਂ ਸਿਰਫ ਦਰਦ ਦੀ ਗੋਲੀ ਲੈਂਦੇ ਆ ਕਿ ਸਾਨੂੰ ਆਰਾਮ ਮਿਲ ਜੇ, ਪਰ ਸਾਨੂੰ ਇਹ ਨਹੀਂ ਪਤਾ ਹੁੰਦਾ ਕਿ ਦੁਖਦਾ ਕਿਉਂ ਆ। ਜੇ ਡਾਕਟਰ ਕੋਲੇ ਜਾਂਦੇ ਤੇ ਉਹ ਪੁੱਛਦਾ ਵੀ ਤੁਹਾਨੂੰ ਕਬਜ਼ ਤਾਂ ਨਹੀਂ ਹੋਈ ਜਾਂ ਕੋਈ ਹੋਰ ਕਾਰਨ ਤੇ ਨਹੀਂ, ਉਹ ਉਹਦੀ ਜੜ੍ਹ ਫੜਦੇ ਆ। ਤਾਂ ਇਸ ਕਰਕੇ ਅਸੀਂ ਜਿਹੜਾ ਪੰਜਾਬ ਦਾ ਇਹ ਸੰਕਟ ਆ, ਉਹਦੀ ਹੁਣ ਜੜ੍ਹ ਫੜੀ ਆ ਕਿ ਉਹਦੀ ਜੜ੍ਹ ਕੀ ਆ, ਉਸ ਜੜ੍ਹ ਨੂੰ ਦੂਰ ਕਰੀਏ ਤਾਂ ਕਿ ਅਸੀਂ ਇਸ ਸੰਕਟ ਨੂੰ ਦੂਰ ਕਰ ਸਕੀਏ, ਪੰਜਾਬ ਦੇ ਵਿੱਚੋਂ ਕੱਢ ਸਕੀਏ ਨਾ। ਤਾਂ ਇਸ ਸੰਕਟ ਦਾ ਜਿਹੜਾ ਅਸਰ ਆ, ਉਹ ਸਾਡੀਆਂ ਔਰਤਾਂ ਤੇ ਬਹੁਤ ਵੱਡੀ ਪੱਧਰ ਤੇ ਪੈ ਰਿਹਾ, ਜਿਹਦੀ ਚਰਚਾ ਨਹੀਂ ਹੋ ਰਹੀ ਕਿਤੇ ਵੀ, ਕਿਉਂਕਿ ਔਰਤਾਂ ਨੂੰ ਕਿਸਾਨ ਗਿਣਿਆ ਹੀ ਨਹੀਂ ਜਾਂਦਾ। ਹੁਣ ਤੁਸੀਂ ਤੇ ਮਾਂ ਪ੍ਰਧਾਨ ਸਮਾਜ ਸੀਗੀ ਤੇ ਜਿਵੇਂ ਜਿਵੇਂ ਸਮਾਜ ਅੱਗੇ ਨੂੰ ਵੱਧਦਾ ਗਿਆ, ਕੰਮਾਂ ਦੀ ਵੰਡ ਹੁੰਦੀ ਗਈ, ਬਾਹਰਲੇ ਕੰਮ ਬੰਦਿਆਂ ਹਿੱਸੇ ਆ ਗਏ, ਘਰਾਂ ਦੇ ਕੰਮ ਔਰਤਾਂ ਦੇ ਹਿੱਸੇ ਆ ਗਏ। ਤੇ ਇਸ ਕਰਕੇ ਔਰਤਾਂ ਜਿਹੜੀਆਂ ਸੀ ਉਹ ਖੇਤੀ ਤੋਂ ਘਰਾਂ ਤੱਕ ਸੀਮਤ ਹੋ ਗਈਆਂ। ਪਰ ਅੱਜ ਵੀ ਉਹਨਾਂ ਦਾ ਕੰਮ ਆ ਜਿਹੜਾ ਉਹ ਖੇਤੀ ਦੇ ਨਾਲ ਜੁੜਿਆ ਹੋਇਆ ਕਿ ਪਰਿਵਾਰ 'ਚ ਔਰਤ ਸਭ ਤੋਂ ਪਹਿਲਾਂ ਉੱਠਦੀ ਆ, ਸਵੇਰ ਦੀ ਪਹਿਲੀ ਚਾਹ ਬਣਾਉਂਦੀ ਆ, ਸਾਰੇ ਪਰਿਵਾਰ ਨੂੰ ਜਗਾ ਕੇ ਆਪੋ ਆਪਣੇ ਕੰਮਾਂ ਤੇ ਭੇਜਦੀ ਆ ਔਰ ਸਾਰਾ ਘਰ ਦਾ ਕੰਮ ਰਾਤ ਦੇ ਸੌਣ ਤੱਕ ਉਹ ਕਰਦੀ ਆ ਨਾ। ਪਰ ਉਹ ਇੱਕ ਫ੍ਰੀ ਦੀ ਲੇਬਰ ਆ, ਉਹਦੀ ਉਹ ਲੇਬਰ ਨਾ ਖੇਤੀ 'ਚ ਜੋੜੀ ਜਾਂਦੀ ਆ, ਨਾ ਕਿਸੇ ਹੋਰ ਕੰਮ 'ਚ ਜੋੜੀ ਜਾਂਦੀ ਆ, ਜਦ ਕਿ ਔਰਤ ਦਾ ਇਹ ਖੇਤੀ 'ਚ ਬਰਾਬਰ ਦਾ ਇੱਕ ਹਿੱਸਾ ਵਾ। ਜੇ ਉਹ ਇਹ ਕੰਮ ਨਾ ਕਰੇ ਤਾਂ ਸਾਡੇ ਬੰਦੇ ਜਿਹੜੇ ਆ ਉਹ ਇੱਕ ਕੰਮ ਨਹੀਂ ਕਰ ਪਾਉਣਗੇ ਨਾ, ਉਹ ਉਧਰ ਵੀ ਨਹੀਂ ਧਿਆਨ ਦੇ ਪਾਉਣਗੇ, ਉਧਰ ਵੀ ਨਹੀਂ ਦੇ ਪਾਉਣਗੇ। ਤਾਂ ਇਸ ਕਰਕੇ ਕਿਉਂਕਿ ਔਰਤਾਂ ਸਮਾਜ ਦੋਹਰੇ ਦਰਜੇ ਦੀਆਂ ਨਾਗਰਿਕ ਆ ਉਹ, ਉਹਨਾਂ ਨੂੰ ਕਿਸਾਨੀ 'ਚ ਵੀ ਨਹੀਂ ਗਿਣਿਆ ਜਾਂਦਾ। ਤਾਂ ਇਸ ਕਰਕੇ ਉਹਨਾਂ ਦੇ ਉੱਪਰ ਪਰ ਅਸਰ ਜਿਹੜਾ ਵਾ ਉਹ ਬਹੁਤ ਵੱਡਾ ਹੋ ਰਿਹਾ। ਹੁਣ ਇਸੇ ਖੇਤੀ ਮਾਡਲ ਕਰਕੇ ਕਿਸਾਨ ਆ ਜਿਹੜੇ ਬਹੁਤ ਵੱਡੀ ਪੱਧਰ ਤੇ ਖੁਦਕੁਸ਼ੀਆਂ ਕਰਨ ਵਾਲੇ ਪਾਸੇ ਆ ਗਏ, ਜਿਹੜਾ ਕਿ ਪਹਿਲਾਂ ਨਹੀਂ ਸੀ। ਔਰ ਇਸ ਕਰਕੇ ਇਹਦੀ ਚਰਚਾ ਨਹੀਂ ਹੈ। ਪਰ ਔਰਤਾਂ ਦੀ ਜਿਹੜੀ ਕਰਜ਼ੇ ਕਰਕੇ ਹਾਲਤ ਹੁੰਦੀ ਆ, ਬਹੁਤ ਸਾਰੀਆਂ ਔਰਤਾਂ ਨੂੰ ਤਾਂ ਕਰਜ਼ੇ ਦਾ ਪਤਾ ਜਿਹੜਾ ਉਹ ਬੰਦੇ ਦੀ ਮੌਤ ਤੋਂ ਬਾਅਦ ਲੱਗਦਾ ਕਿ ਸਾਡੇ ਸਿਰ ਕਿੰਨਾ ਕਰਜ਼ਾ, ਕਿੱਥੋਂ ਕਿੱਥੋਂ ਅਸੀਂ ਕਰਜ਼ਾ ਜਿਹੜਾ ਉਹ ਲਿਆ ਹੋਇਆ। ਤੇ ਜਦੋਂ ਘਰ ਚੋਂ ਕਮਾਉਣ ਵਾਲੇ ਬੰਦੇ ਦੀ ਮੌਤ ਹੋ ਜਾਂਦੀ ਹੈ ਨਾ, ਤਾਂ ਬੈਂਕਾਂ ਵਾਲੇ, ਆੜ੍ਹਤੀਏ ਸਾਰੇ ਉਹਨਾਂ ਦੇ ਘਰ ਗੇੜੇ ਮਾਰਦੇ ਕਿ ਸਾਡਾ ਕਰਜ਼ਾ ਉਤਾਰੋ, ਕਿਉਂਕਿ ਉਹਨਾਂ ਨੂੰ ਇਸ ਗੱਲ ਦਾ ਹੁੰਦਾ ਕਿ ਹੁਣ ਬੰਦਾ ਹੈ ਨਹੀਂ ਘਰ 'ਚ ਤੇ ਔਰਤਾਂ ਕਿੱਥੋਂ ਦੇਣਗੀਆਂ। ਕਈ ਵਾਰੀ ਉਹ ਜ਼ਮੀਨ ਤੇ ਵੀ ਧੱਕੇ ਨਾਲ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦੇ ਆ, ਇਸ ਕਰਕੇ ਕਿ ਘਰ 'ਚ ਕੱਲੀਆਂ ਔਰਤਾਂ ਵਾ। ਜਿਨ੍ਹਾਂ ਪਰਿਵਾਰਾਂ 'ਚ ਕੱਲੀਆਂ ਕੁੜੀਆਂ ਹੁੰਦੀਆਂ, ਮੁੰਡਾ ਨਹੀਂ ਹੁੰਦਾ, ਉਹਨਾਂ ਦੇ ਸਕੇ ਸੰਬੰਧੀ ਵੀ ਉਹਨਾਂ ਦੀ ਜ਼ਮੀਨ ਨੱਪਣ ਦੀ ਕੋਸ਼ਿਸ਼ ਕਰਦੇ ਆ, ਕਿਉਂਕਿ ਸਾਡੇ ਸਮਾਜ ਦੀ ਤਰਾਸਦੀ ਇਹ ਆ ਕਿ ਨਾ ਤਾਂ ਔਰਤਾਂ ਦੇ ਹਿੱਸੇ ਕੋਈ ਜ਼ਮੀਨ ਆ, ਨਾ ਉਹਨਾਂ ਦੇ ਨਾਮ ਤੇ ਕੋਈ ਘਰ-ਬਾਰ ਆ ਨਾ। ਇਸ ਕਰਕੇ ਭਾਵੇਂ ਉਹ ਕਰਜ਼ਾ ਚੜ੍ਹਦਾ, ਪਰ ਉਹ ਲਾਹੁਣਾ ਵਾਪਸ ਉਹਨਾਂ ਨੂੰ ਹੀ ਪੈਂਦਾ ਵਾ। ਇਹ ਸਾਰੀਆਂ ਸਮੱਸਿਆਵਾਂ ਉਹਨਾਂ ਨੂੰ ਝੱਲਣੀਆਂ ਪੈਂਦੀਆਂ।
ਮਤਲਬ ਖੇਤੀ ਸੰਕਟ ਜਿਹੜਾ ਕਿਸਾਨ ਮਰਦਾਂ ਦੇ ਸਿਰ ਵੀ ਓਨਾ ਤੇ ਕਿਸਾਨ ਔਰਤਾਂ ਦੇ ਸਿਰ ਵੀ।
ਬਿਲਕੁਲ, ਇਹ ਦੋਨਾਂ ਦੇ ਸਿਰ ਹੀ ਓਨਾ ਏ, ਕਿਉਂਕਿ ਖੇਤੀ ਕੱਲੀਆਂ ਪੰਜਾਬ 'ਚ ਹੀ ਘੱਟ ਕਰਦੀਆਂ ਔਰਤਾਂ, ਪਰ ਬਹੁਤ ਸਾਰੀਆਂ ਔਰਤਾਂ ਜਿਨ੍ਹਾਂ 'ਚ ਖੁਦਕੁਸ਼ੀ ਕਰ ਚੁੱਕੇ ਆ ਨਾ ਪਰਿਵਾਰਾਂ ਦੇ ਮੈਂਬਰ, ਉਹ ਔਰਤਾਂ ਆਪ ਵੀ ਕਰ ਰਹੀਆਂ ਖੇਤੀ। ਉਹ ਮਤਲਬ ਖੇਤ 'ਚ ਖੁਦ ਟਰੈਕਟਰ ਚਲਾ ਕੇ ਸਾਰਾ ਕੰਮ ਕਰ ਰਹੀਆਂ। ਹੁਣ ਤਾਂ ਕਈ ਸੋਸ਼ਲ ਮੀਡੀਆ ਆਉਣ ਕਰਕੇ ਜ਼ਿਆਦਾ ਚਰਚਾ ਆਉਣ ਲੱਗੀ, ਜਿਹੜੀ ਕਿ ਪਹਿਲਾਂ ਨਹੀਂ ਆਉਂਦੀ ਹੁੰਦੀ ਸੀ। ਤੇ ਉਹਨਾਂ ਬਾਰੇ ਤੇ ਔਰਤਾਂ ਬਾਰੇ ਇਹ ਵੀ ਪ੍ਰਚਲਿਤ ਹੁੰਦਾ ਵੀ ਉਹ ਬੰਦਿਆਂ ਵਾਂਗੂ ਕੰਮ ਕਰਦੀਆਂ, ਖੇਤਾਂ ਦਾ ਵੀ ਕਰਦੀਆਂ ਨਾ। ਤਾਂ ਇਸ ਤਰ੍ਹਾਂ ਦੇ ਬਹੁਤ ਕੇਸ ਆ। ਹੁਣ ਇਸੇ ਤਰ੍ਹਾਂ ਦੀ ਉਦਾਹਰਨ ਪਿਛਲੇ ਦਿਨੀਂ ਮਾਝੇ 'ਚ ਵੀ ਵਾਪਰੀ ਆ ਕਿ ਪਿਛਲੇ ਸਾਲ ਇੱਕ ਭਰਾ ਨੇ ਆਪਣਾ ਭਰਾ ਇਸ ਕਰਕੇ ਕਤਲ ਕੀਤਾ ਕਿਉਂਕਿ ਉਹਦੇ ਬੇਟੀ ਸੀਗੀ, ਕਿ ਉਹਦੀ ਜ਼ਮੀਨ ਜਾਇਦਾਦ ਮੈਨੂੰ ਚਲੀ ਜਾਵੇ, ਉਹਦੀ ਧੀ ਨੂੰ ਨਾ ਜਾਵੇ, ਹਨਾ। ਕਿ ਔਰਤਾਂ ਨੂੰ ਇਸ ਤਰ੍ਹਾਂ ਦਾ ਸਾਹਮਣਾ ਕਰਨਾ ਪੈਂਦਾ, ਪਰ ਉਹ ਜ਼ਮੀਨ ਤੋਂ ਵਿਹੂਣੀਆਂ ਕਿ ਉਹਦੀਆਂ ਮਾਲਕ ਵੀ ਨਹੀਂ ਬਣ ਪਾਉਂਦੀਆਂ। ਫਿਰ ਇਸ ਖੇਤੀਬਾੜੀ ਦੇ ਮਾਡਲ ਨੇ ਜਿੱਥੇ ਮਸ਼ੀਨੀਕਰਨ ਲੈ ਕੇ ਆਂਦਾ, ਲੋਕਾਂ ਨੂੰ ਜ਼ਮੀਨਾਂ ਚੋਂ ਵਿਹਲੇ ਕੀਤਾ, ਪਰ ਉੱਥੇ ਇਹਨੇ ਨਾਲ ਬਹੁਤ ਵੱਡੀ ਪੱਧਰ ਤੇ ਬਿਮਾਰੀਆਂ ਵੀ ਦਿੱਤੀਆਂ, ਜਿਹਦਾ ਸਭ ਤੋਂ ਵੱਡਾ ਅਸਰ ਔਰਤਾਂ ਤੇ ਆ। ਤੁਸੀਂ ਦੇਖੋ, ਅੱਜ ਔਰਤਾਂ ਦੇ ਵਿੱਚ, ਹਰ ਉਮਰ ਦੀ ਔਰਤ 'ਚ, ਬਜ਼ੁਰਗ ਤੱਕ, ਬੱਚੇਦਾਨੀ ਦਾ ਕੈਂਸਰ, ਛਾਤੀ ਦਾ ਕੈਂਸਰ, ਇਹ ਸਭ ਤੋਂ ਜ਼ਿਆਦਾ ਵੱਡੀ ਪੱਧਰ ਤੇ ਹੋ ਰਿਹਾ। ਮੰਦਬੁੱਧੀ ਬੱਚੇ ਪੈਦਾ ਹੋ ਰਹੇ ਆ, ਜਿਹੜੇ ਕਿ ਪਹਿਲਾਂ 1 ਲੱਖ ਬੱਚੇ ਮਗਰ ਇੱਕ ਬੱਚਾ ਹੁੰਦਾ ਸੀ, ਜਿਹੜੇ ਹੁਣ ਸੈਂਕੜਿਆਂ ਦੀ ਗਿਣਤੀ 'ਚ ਪੈਦਾ ਹੋ ਰਹੇ ਆ, ਹਨਾ। ਬਹੁਤ ਸਾਰੇ ਜਿਹੜੇ ਗੰਭੀਰ ਰੋਗ ਨੇ, ਨੌਜਵਾਨ ਕੁੜੀਆਂ ਦੇ ਦਾੜ੍ਹੀ ਆਉਣ ਲੱਗ ਪਈ ਆ, ਮੁੰਡਿਆਂ ਦੇ ਦਾੜ੍ਹੀ ਘਟਣ ਲੱਗ ਪਈ, ਜਿਹੜੇ ਅਸੀਂ ਇਦਾਂ ਦੇ ਕਦੀ ਕੇਸ ਨਹੀਂ ਸੀ ਸੁਣੇ। ਹੁਣ ਇਹਦਾ ਅਸਰ ਕੱਲੀਆਂ ਔਰਤਾਂ ਤੇ ਨਹੀਂ, ਸਮੁੱਚਾ ਪੰਜਾਬ, ਜਿੰਨੇ ਲੋਕ ਅਨਾਜ ਖਾਂਦੇ ਆ, ਪਾਣੀ ਪੀਂਦੇ, ਉਹ ਸਾਰੇ ਇਸ ਦੀ ਮਾਰ ਦੇ ਹੇਠ ਆ। ਬਠਿੰਡਾ ਦਾ ਏਮਜ਼ ਹਸਪੀਟਲ ਆ, ਜਿਹਨੇ ਬੱਚਿਆਂ ਦਾ ਟੈਸਟ ਲਿਆ ਹੈਗਾ, ਤਾਂ ਜਿਹਦੇ ਚ 7 ਸਾਲ ਤੋਂ 14 ਸਾਲ ਦੇ ਬੱਚਿਆਂ ਦਾ ਸੈਂਪਲ ਲਿਆ ਔਰ ਬਲੱਡ ਕੈਂਸਰ ਦੇ ਕੇਸ ਨਿਕਲੇ ਉਹਨਾਂ ਬੱਚਿਆਂ ਤੋਂ, ਸਾਰੇ ਹੀ ਪੰਜਾਬ ਦੇ। ਤਾਂ ਇਹ ਕਿੰਨੀ ਖਤਰਨਾਕ ਰਿਪੋਰਟ ਆ ਸਾਡੇ ਸਾਹਮਣੇ, ਇਹ ਲੋਕਾਂ ਨੂੰ ਪਰੇਸ਼ਾਨ ਕਰਦੀ ਆ। ਔਰ ਦੂਸਰੀ ਗੱਲ ਕਿ ਇਹ ਇਲਾਜ ਇੰਨੇ ਮਹਿੰਗੇ ਕਿ ਬੰਦਾ ਆਪਣਾ ਘਰ-ਬਾਰ, ਜ਼ਮੀਨ ਜਾਇਦਾਦ ਵੀ ਵੇਚ ਦੇ ਨਾ, ਫਿਰ ਵੀ ਇਲਾਜ ਸੰਭਵ ਨਹੀਂ ਹੈ ਇਹਦਾ, ਇੰਨਾ ਲੰਬਾ ਇਲਾਜ ਚੱਲਦਾ। ਤਾਂ ਇਸ ਕਰਕੇ ਸਾਰੀ ਚੀਜ਼ ਦਾ ਖਮਿਆਜਾ ਔਰਤਾਂ ਨੂੰ ਵੀ ਭੁਗਤਣਾ ਪੈਂਦਾ। ਦੂਜਾ, ਇਸ ਸੰਕਟ ਨੇ ਸਾਡੇ ਵਿੱਚ ਜਿਹੜਾ ਪਾਣੀ ਦਾ ਸੰਕਟ ਖੜ੍ਹਾ ਕੀਤਾ ਸਭ ਤੋਂ ਵੱਡਾ, ਕਿਉਂਕਿ ਇਹ ਖੇਤੀ ਮਾਡਲ ਜਿਹੜਾ ਉਹ ਫਸਲਾਂ ਤੇ ਆਧਾਰਿਤ ਆ ਜਿਹੜੀਆਂ ਬਹੁਤ ਜ਼ਿਆਦਾ ਪਾਣੀ ਲੈਂਦੀਆਂ।